ਇਹ ਗੱਲ ਬਾਰੇ ਕੀ ਹੈ ਪਹਿਲੀ ਗੱਲ ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਜਿਹੜਾ ਕਿ ਉਹਨਾਂ ਨੇ ਸਾਨੂੰ ਦੁਆਰਾ ਹਰਜੀਤ ਸਿੰਘ ਨੂੰ ਟ੍ਰੈਫਿਕ ਅਨਜਾਰ ਦੇ ਲਾਇਆ ਇਹ ਹਰਜੀਤ ਸਿੰਘ ਜੀ ਨੂੰ ਲਾਇਆ ਗਰੇਂਦਰ ਸਿੰਘ ਜੀ ਉਹ ਕਹਿੰਦੇ ਟੀਮ ਬਹੁਤ ਵਧੀਆ ਕੰਮ ਕਰਦੀ ਹੈ ਇਹ ਨਹੀਂ ਵੀ ਟ੍ਰੈਫਿਕ ਵਾਲੇ ਹੋਰ ਬੰਦੇ ਮਾਰੇ ਆ ਉਹ ਵੀ ਵਧੀਆ ਕੰਮ ਕਰਦੇ ਆ ਪਰ ਲੇਕਿਨ ਅਸੀਂ ਜਿੱਦਣ ਦੇ ਇਹ ਆਏ ਆ ਉਦੋਂ ਦੀ ਬਹੁਤ ਸ਼ਹਿਰ ਨੇ ਰਾਹਤ ਮਹਿਸੂਸ ਕੀਤੀ ਹੈ ਤਾਂ ਹੀ ਬੱਕਰੀਆਂ ਬੱਕਰੀਆਂ ਜਿੱਥੇ ਬੰਦੀਆਂ ਇਹਨਾਂ ਨੂੰ ਸਨਮਾਨਤ ਕਰ ਰਹੀ ਹੈ ਕਿਉਂਕਿ ਸ਼ਹਿਰ ਨੂੰ ਪੂਰੀ ਰਾਹਤ ਦਵਾ ਰਿਹਾ ਸਾਨੂੰ ਇੱਕ ਜ਼ਰੂਰ ਸ਼ਹਿਰ ਵਾਸੀਆਂ ਦੇ ਜਾਣ ਦੀ ਖੁਸ਼ੀ ਵੀ ਹੈ ਸਾਨੂੰ ਤੇ ਸਾਨੂੰ ਇਸ ਗੱਲ ਦਾ ਅਦੋਖਾ ਵੀ ਜੇ ਅਸੀਂ ਇਹਨਾਂ ਦਾ ਹੁਣ ਅਸੀਂ ਸਾਥ ਨਾ ਨਾ ਦੇਵਾਂਗੇ ਤੇ ਫੇਰ ਮੇਰਾ ਖਲ ਡ੍ਰਾਈਵ ਪੰਚਾਇਤ ਕੋਈ ਕੰਮ ਨਹੀਂ ਕਰ ਸਕਦਾ ਕਿਉਂਕਿ ਸਾਡਾ ਵੀ ਫਰਜ਼ ਬਣਦਾ ਤੇ ਅਸੀਂ ਪੁਲਿਸ ਦਾ ਰੱਖ ਕੇ ਸਾਥ ਦਈਏ ਕਿਉਂਕਿ ਕਈ ਦਫਾ ਬੰਦੇ ਆਏ ਨੇ ਕਾਰੀ ਸਾਡੇ ਕੋਲ ਜਿਹੜੀ ਹੁੰਦੇ ਹੈਲਮਟ ਸਾਡੇ ਸਿਰ ਤੇ ਨਹੀਂ ਹੁੰਦਾ ਤੇ ਅਸੀਂ ਕਹਿੰਦੇ ਨੇ ਡ੍ਰਾਈਵ ਕਾਲਾ ਸਾਡਾ ਚਲਾਨ ਕੱਢਦਾ ਮੈਂ ਕਹਿੰਦਾ ਵੀ ਇਹ ਗੱਲਾਂ ਤੋਂ ਆਪਾਂ ਥੋੜਾ ਜਾਗਰੂਤ ਹੋਈਏ ਤਕਰੀਬਨ ਕਈ ਮੈਂ ਵਿਅਕਤੀ ਜਾਂਦੇ ਵੇਖਿਆ ਕਿ ਟ੍ਰੈਫਿਕ ਜਦੋਂ ਗੱਡੀ ਡਰਾਈਵ ਕਰੀ ਜਾਂਦਾ ਹੁੰਦਾ ਮੋਟਰਸਾਈਕਲ ਤੇ ਹੈਲਮਟ ਬਾਹਰ ਚ ਪਾਇਆ ਹੁੰਦਾ ਤੇ ਮੋਟਰਸਾਈਕਲ ਡਰਾਈਵ ਕਰ ਰਿਹਾ ਹੁੰਦਾ ਉਹ ਬਾਹਰ ਚ ਪਾਇਆ ਹੈਲਮਟ ਨੇ ਬਚਤ ਨਹੀਂ ਕਰਨੀ ਹੈ ਹੈਲਮਟ ਨੇ ਤਾਂ ਸਿਰ ਤੇ ਲੈ ਕੇ ਨੇ ਬਚਤ ਕਰਨੀ ਹੈ ਨਾ ਤੇ ਸਾਡੀ ਲੇਡੀਜ਼ ਨਾਲ ਬੈਠੀ ਵੀ ਉਹਦੇ ਸਿਰ ਤੇ ਵੀ ਹੈਲਮਟ ਦੇ ਹੁੰਦਾ ਮੈਂ ਇੰਨੀ ਕੁ ਬੇਨਤੀ ਜ਼ਰੂਰ ਪਬਲਿਕ ਨੂੰ ਕਰਨੀ ਆ ਜਾਊਗਾ ਜੇ ਅਸੀਂ ਇਹਨਾਂ ਦਾ ਸਨਮਾਨ ਕਰਨਾ ਹੈ ਇਹਨਾਂ ਦਾ ਸਨਮਾਨ ਸਾਡਾ ਤਾਂ ਹੀ ਹੈ ਜਿੰਨੇ ਦੇ ਰੂਲ ਵੀ ਫਾਲੋ ਕਰੀਏ ਮੈਂ ਇਹ ਜ਼ਰੂਰ ਸੰਗਤ ਨੂੰ ਬੇਨਤੀ ਕਰਨੀ ਜਾਊਗਾ ਕਿ ਸਾਡੇ ਰੂਲ ਆ ਜਿਹੜੇ ਉਹ ਅਸੀਂ ਫਾਲੋ ਕਰੀਏ ਇਹ ਜਿਸੰਗੀਤ ਜਾਣਕਾਰੀ ਜੋ ਤੁਹਾਡੀ ਰਿਟਾਇਰਮੈਂਟ ਲਈ ਸੀ ਕਿ ਤੁਹਾਡੇ ਫਾਦਰ ਸਾਹਿਬ ਦੇ ਜੰਦੇ ਸੀਗੇ ਤੁਸੀਂ ਉਹਨਾਂ ਨੂੰ ਨਾ ਦੇਖਦੇ ਹੋਏ ਸਸ ਨੇ ਤੁਹਾਡੀ ਜੀਤ ਜਿਹੜੀ ਹੈਗੀ ਇੱਕ ਸਾਲ ਦੀ ਹੋਰ ਵਧਾਈ ਗਈ ਹੈ ਤੇ ਲੋਕਾਂ ਨੂੰ ਤੁਹਾਨੂੰ ਮਾਣ ਸਨਮਾਨ ਲੱਗ ਰਿਹਾ ਹੈ ਕਿੱਦਾਂ ਲੱਗ ਰਿਹਾ ਆਪਦੇ ਮਤਨਜੀ ਮਾਣਯੋਗ ਐਸਐਸਪੀ ਸਾਹਿਬ ਮੋਗਾ ਜੀ ਨੇ ਮੈਨੂੰ ਟਰੈਕ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਉਹਨਾਂ ਦੀ ਗਾਈਡੈਂਸ ਤੇ ਚੱਲਦੇ ਆ ਉਹਨਾਂ ਨੇ ਹਦਾਇਤ ਕੀਤੀ ਵੀ ਜਿੰਨੀ ਵੀ ਟਰੈਕ ਦੀ ਸਮੱਸਿਆ ਸ਼ਹਿਰ ਦੀ ਠੀਕ ਕਰੋ ਔਰ ਲੋਕਾਂ ਸੁੱਖ ਦਾ ਸਾਥ ਦਿਓ ਉਸੇ ਕਾਰੀ ਦੇ ਤਹਿਤ ਮੈਂ ਉਸੇ ਦਿਨ ਤੋਂ ਜੁਟ ਗਿਆ ਸੀਗਾ ਔਰ ਮੈਂ ਕੋਸ਼ਿਸ਼ ਕਰ ਰਿਹਾ ਵੱਤਵਾਦ ਲੋਕਾਂ ਨੂੰ ਜਿਹੜੀ ਪ੍ਰਾਪਤ ਇਹ ਜਾ ਦਿੱਤੀ ਜਾਵੇ ਇਸ ਦੇ ਵਿੱਚ ਲੋਕਾਂ ਦਾ ਮੈਨੂੰ ਭਰਪੂਰ ਸਮਰਥਨ ਮਿਲ ਰਿਹਾ ਉਸੇ ਦੇ ਵਿੱਚ ਸਰਦਾਰ ਗਰਸੇਵ ਸਰ 86 ਸਮਾਜ ਸੇਵੀ ਸੁਸਾਇਟੀ ਦੇ ਪ੍ਰਧਾਨ ਵੀ ਆ ਔਰ ਉਹਨਾਂ ਦੀ ਪੂਰੀ ਟੀਮ ਅੱਜ ਸਾਡੇ ਕੋਲੇ ਸਾਡਾ ਸਨਮਾਨ ਕਰਨ ਵਾਸਤੇ ਆਏ ਆ ਸਾਡਾ ਹੌਸਲਾ ਵਧਾਉਣ ਵਾਸਤੇ ਆਏ ਆ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਔਰ ਮੈਂ ਵਿਸ਼ਵਾਸ ਦਿੰਦਾ ਹਾਂ ਜੇ ਜੇ ਵੀ ਟ੍ਰੈਫਿਕ ਦੀ ਸਮੱਸਿਆ ਮੈਂ ਘਰ ਤੋਂ ਖਤਮ ਕਰੂੰਗਾ ਮੈਨੂੰ ਅਗਲੇ ਹਫ਼ਤਾ ਪੂਰਾ ਹੋਇਆ ਨਹੀਂਗਾ ਅਗਲੇ ਹਫ਼ਤੇ ਦੇ ਵਿੱਚ ਤੁਸੀਂ ਦੇਖੋਗੇ ਬਿਲਕੁਲ 100% ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋ ਗਈ 50% ਅਸੀਂ ਹੁਣ ਤੱਕ ਕਰ ਵੀ ਦਿੱਤੀ ਆ ਔਰ ਪੂਰੀ ਜਿਹੜੀ ਅੰਦਰ ਤੱਕ ਰਾਏ ਕੰਮ ਕਰ ਰਹੇ ਆ ਤੁਹਾਡਾ ਮਾਲ-ਸਮਾਨ ਹੋ ਰਿਹਾ ਮਲਾਜ਼ਮਾਂ ਦਾ ਮਾਲ-ਸਮਾਨ ਹੋ ਰਿਹਾ ਆ ਆਪ ਜੀ ਚਿੰਤਾ ਕਰੀਆ ਕਿੰਨਾ ਕੁ ਅਗਰ ਮੁਸਕੁਰਾਏ ਤੁਹਾਨੂੰ ਅੱਜ ਇਹ ਸਿਕਿਉਰਿਟੀ ਕਰਦੇ ਦੇਖੋ ਸਾਡਾ ਕੰਮ ਪੂਰਤਾ ਕੰਮ ਜਿਹੜੀ ਅਭੀ ਡਿਊਟੀ ਨੂੰ ਇਮਾਨਦਾਰੀ ਨਾਲ ਕਰਨਾ ਜੇ ਕੋਈ ਵੀ ਕੋਸ਼ਿਸ਼ ਸਰ ਅਮਾਨਦਾਰੀ ਨਾਲ ਕੰਮ ਕਰਦਾ ਲੋਕ ਉਹਨਾਂ ਨੂੰ ਗਰਾਊਂਡ ਲੈਵਲ ਤੇ ਦੇਖਦੇ ਆ ਤੇ ਤੁਸੀਂ ਖਿੱਚ ਖਿੱਚ ਕੇ ਆਪ ਲੈ ਕੇ ਜਾਂਦੇ ਦੁਕਾਨਾਂ ਦੇ ਕੋਈ ਚਾਹ ਪੀਂਦਾ ਕੋਈ ਪਾਣੀ ਪੀਂਦਾ ਔਰ ਬੜੇ ਵੱਡੇ ਪੱਦਰ ਤੇ ਮਾਨ ਸਨਮਾਨ ਸ਼ੇਰ ਕਰ ਰਿਹਾ ਚਾਰ ਸੂਰਾ ਚਾਰ ਜਣਾ ਬਹੁਤ ਦੁਖੀ ਸੀਗਾ ਜਿਹੜੀ ਟਰੱਕ ਸਮੱਸਿਆ ਤੋਂ ਔਰ ਜਿਵੇਂ ਜਿਵੇਂ ਟਰੱਕ ਤੋਂ ਵਿਜਾਤ ਮਿਲ ਰਹੀ ਹੈ ਲੋਕ ਖੁਸ਼ ਹੋ ਰਹੇ ਪਸੰਨ ਹੋ ਰਹੇ ਔਰ ਖੁਸ਼ੀ ਦੇ ਵਿੱਚ ਜਿਹਨੇ ਸਨਮਾਨ ਦੇ ਰਿਹਾ ਮੈਂ ਇਹਨਾਂ ਦਾ तहे ਦਿਲੋਂ ਧੰਨਵਾਦੀ ਆ ਸਾਰੇ ਸ਼ਹਿਰ ਨੂੰ ਵਸਨੀਕਾਂ ਆਪਦੇ ਪਿਆਰ ਦੇ ਵਿੱਚ ਆਪਣੇ ਤਜਰਬੇ ਤੇ ਦਿਉਰ ਦੇ ਵਿੱਚ ਤੁਸੀਂ ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਦੇਖੋ ਜੀ ਮੈਂ ਸਮਾਜ ਦੀ ਸ਼ਹਿਰ ਮੋਗਾ ਨਿਵਾਸੀਆਂ ਦੀ ਸੇਵਾ ਕਰ ਰਿਹਾ ਸੇਵਾ ਦੀ ਭਾਵਨਾ ਦੇ ਨਾਲ ਮੈਂ ਕੰਮ ਕਰ ਰਿਹਾ ਔਰ ਮੈਂ ਚਾਹੁੰਦਾ ਵੀ ਆਪਾਂ ਮੋਗਾ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਈਏ ਜਿਵੇਂ ਸਾਡੇ ਬੱਚੇ ਸਾਰੇ ਤਕਰੀਬਨ ਬਾਹਰ ਗਏ ਆ ਹਰ ਘਰ ਦੇ ਵਿੱਚ ਇੱਕ ਬੱਚਾ ਬਾਹਰ ਗਿਆ ਔਰ ਬੱਚੇ ਸਾਨੂੰ ਦੱਸਦੇ ਆ ਕਿ ਇੱਥੇ ਕਿਵੇਂ ਡਿਸਪੀਨ ਲਾ ਕਿਵੇਂ ਲੋਕ ਰਹਿੰਦੇ ਆ ਅਸਤੇ ਤਰ ਸਾਨੂੰ ਵੀ ਚਾਹੀਦਾ ਵੀ ਅਸੀਂ ਆਪ ਦੇ ਸ਼ਹਿਰ ਨੂੰ ਇੱਕ ਵਧੀਆ ਬਣਾਈਏ ਡਿਸਪਲਨ ਵਾਲਾ ਸ਼ਹਿਰ ਬਣਾਈਏ ਆਪਾਂ ਮੁਹਾਲੀ ਜਾਂ ਚੰਡੀਗੜ੍ਹ ਚਲ ਜਾਈਏ ਲੋਕ ਕਿਵੇਂ ਟ੍ਰੈਫਿਕ ਰੂਲ ਫਾਲੋ ਕਰਦੇ ਆ ਤੇ ਇੱਥੇ ਆਖੋ ਟ੍ਰੈਫਿਕ ਰੂਲ ਜੇ ਤਦ ਗਿਆੜ ਹੋ ਗਏ ਆ ਬੱਸ ਇਹ ਮੇਰਾ ਤਾਂ ਮੈਸੇਜ ਲੋਕਾਂ ਨੂੰ ਇਹ ਹੀ ਆ ਜਿਹੜੇ ਟ੍ਰੈਫਿਕ ਰੂਲ ਬਣੇ ਆ ਸਾਡੀ ਜਾਨ ਬਚਾਉਣ ਵਾਸਤੇ ਬਣੇ ਆ ਆਪਾਂ ਟ੍ਰੈਫਿਕ ਰੂਲ ਫਾਲੋ ਕਰੀਏ ਤੇ ਦੁਕਾਨਦਾਰ ਵੀ ਥੋੜਾ ਜਿਹਾ ਸਮਾਨ ਆਪਾਂ ਪਿੱਛੇ ਕੱਕ ਕੇ ਰੱਖਣ ਲੋਕਾਂ ਨੂੰ ਸਾਨੂੰ ਸਹਿਯੋਗ ਕਰਨ ਤੇ ਆਪਾਂ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ ਸਾਰੇ ਆਪਾਂ ਜੁਆਏ ਕਰੀਏ ਸ਼ਹਿਰ ਦੇ ਵਿੱਚ ਰਲ ਮਿਲ ਕੇ ਰਹੀਏ ਇਹ ਵੀ ਮੇਰਾ ਮੈਸੇਜ ਹੈ ਜਿਹੜੇ ਸਮਾਜ ਸੇਵਕ ਇਹ ਸੁਸਾਇਟੀ ਆ ਸਭਾਕਰ ਸੇਵਕ ਸਿਆਸੀ ਸਾਹਿਬ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਆ ਇਹ 2001 ਤੋਂ ਲੈ ਕੇ ਅੱਜ ਤੱਕ ਨਿਰੰਤਰ ਸੇਵਾ ਕਰਦੇ ਆਏ ਆ ਅਨੇਕਾਂ ਇਹਨਾਂ ਨੇ ਡਿੱਡ ਪਟਕਿਆਂ ਦੇ ਸੰਸਕਾਰ ਕੀਤੇ ਆ ਹਜ਼ਾਰਾਂ ਐਕਸੀਡੈਂਟਾਂ ਦੇ ਤੁਰੰਤ ਇਹਨਾਂ ਨੇ ਬੋਕਰ ਤੇ ਪਹੁੰਚ ਲੋਕਾਂ ਦੀਆਂ ਜਾਨਾਂ ਪਹੁੰਚਾਈਆਂ ਇਸ ਤੋਂ ਵੱਡੀ ਇਹਨਾਂ ਦੇ ਕੋਲ ਸੇਵਾ ਮੈਂ ਤਾਂ ਸਮਝਦਾ ਕੋਈ ਹੋਰ ਹੋਈ ਨਹੀਂ ਸਕਦੀ ਜੀ ਸਾਨੂੰ ਜਦੋਂ ਵੀ ਕੋਈ ਇਹਨਾਂ ਦੀ ਐਂਬੂਲੈਂਸ ਜਾਂਦੀ ਆ ਉਹਨੂੰ ਰਾਹ ਦੇਣਾ ਚਾਹੀਦਾ ਤੇ ਆਪਾਂ ਘੱਟੋ ਘੱਟ ਸਾਥਰੀ ਦੇ ਸਕਵੇ ਰਾਹ ਦਾ ਦੂਰ ਦੇ ਦਈਏ ਨਾ ਇੱਕ ਜੀ ਦੀ ਜਾਨ ਬਚਾ ਰਹੇ ਹੁੰਦੇ ਆ ਰਾਤ ਨੂੰ 12 ਵਜੇ ਕੌਣ ਆਉਂਦੀ ਆ ਰਾਤ ਨੂੰ 12 ਵਜੇ ਭੱਜਦੀ ਆ ਮੈਂ ਤਾਂ ਇਹਨਾਂ ਦਾ ਸਲੂਟ ਕਰਦਾ ਇਹਨਾਂ ਨੂੰ ਇਹਨਾਂ ਦੀ ਸੇਵਾ ਨੂੰ ਔਰ ਪਰਿਵਾਰਾਂ ਮੈਨੂੰ ਚੜ੍ਹਦੀਆਂ ਕਾਲਾਂ ਚ ਰੱਖੇ ਇਹਨਾਂ ਦੇ ਪਰਿਵਾਰ ਚੜ੍ਹਦੀਆਂ ਕਾਲਾਂ ਦੇ ਵਿੱਚ ਰਹਿਣ ਪਰਿਵਾਰਾਂ ਮੈਨੂੰ ਹੋਰ ਇਹਨਾਂ ਨੂੰ ਹਿੰਮਤ ਤੇ ਸ਼ਕਤੀ ਬਖਸ਼ੇ ਤੇ ਹੋਰ ਵੱਧ ਤਰੱਕੀ ਸੇਵਾ ਕਰਨ